ਅੱਜ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੀ ਪ੍ਰਧਾਨਗੀ ਹੇਠ ਅਮਨ ਚੰਡੋਕ ਦੀ ਅਗਵਾਈ 'ਚ ਭਾਮੀਆਂ ਤੋਂ ਵੱਡੀ ਗਿਣਤੀ 'ਚ ਨੌਜਵਾਨ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਇਸ ਮੌਕੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਨੇ ਨਵੇਂ ਮੈਂਬਰਾਂ ਨੂੰ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਆਖਿਆ ਤੇ ਵਧਾਈ ਦਿੱਤੀ। ਇਸ ਮੌਕੇ ਸ਼ਾਮਲ ਹੋਣ ਵਾਲੇ ਨੌਜਵਾਨਾਂ ਨੇ ਕਿਹਾ ਕਿ ਅਸੀਂ ਮਾਨ ਸਰਕਾਰ ਤੇ ਪਾਰਟੀ ਦੀਆਂ ਗਤੀਵਿਧੀਆਂ, ਕੀਤੇ ਕੰਮਾਂ ਨੂੰ ਦੇਖਦਿਆਂ ਹੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹਾਂ ਤੇ ਅਸੀਂ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਤਨਦੇਹੀ ਦੇ ਨਾਲ ਮਿਹਨਤ ਕਰਾਂਗੇ।
ਅੱਜ ਭਾਮੀਆਂ ਤੋਂ ਕਾਫੀ ਵੱਡੀ ਮਾਤਰਾ 'ਚ ਅਮਨ ਚੰਡੋਕ ਦੀ ਟੀਮ ਲੈ ਕੇ ਆਏ ਆ, ਨਾਲ ਬਹੁਤ ਯੂਥ ਹੈ, ਸਿਆਣੇ ਆ, ਭੈਣਾਂ, ਮਾਤਾਵਾਂ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਔਰ ਉਹਨਾਂ ਦੀ ਸੋਚ ਨੂੰ ਲੈ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਿਹਾ ਕਿ ਆਮ ਆਦਮੀ ਪਾਰਟੀ ਦੀ ਸੋਚ ਕੀ ਹੈ, ਬੱਚਿਆਂ ਨੂੰ ਵਧੀਆ ਐਜੂਕੇਸ਼ਨ, ਸਿਹਤ ਸੇਵਾਵਾਂ, ਮੁਹੱਲਾ ਕਲੀਨਿਕ, ਰੁਜ਼ਗਾਰ, ਇਹ ਸਭ ਦੇਖਦੇ ਹੋਏ, ਵਿਕਾਸ ਵਿਕਾਸ ਨੂੰ ਦੇਖਦੇ ਹੋਏ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਖੁਸ਼ ਨੇ ਤੇ ਉਹਨਾਂ ਦੀ ਕੀਤੇ ਹੋਏ ਕੰਮਾਂ ਨੂੰ ਲੈ ਕੇ ਅੱਜ ਫਿਰ ਬਹੁਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਲੋਕ ਜੁਆਇਨ ਹੋ ਰਹੇ ਆ। ਤੇ ਮੈਂ ਇਹਨਾਂ ਸਾਰਿਆਂ ਨੂੰ ਆਪਣੇ ਭਰਾਵਾਂ ਵਾਂਗ, ਭੈਣਾਂ ਵਾਂਗ ਬਣਾ ਕੇ ਤੇ ਇਹਨਾਂ ਨੂੰ ਲੋਕਾਂ ਦੀ ਸੇਵਾ ਲਈ ਜ਼ਰੂਰ ਲਾਵਾਂਗਾ ਤੇ ਸਾਰੇ ਹੀ ਰਲ ਮਿਲ ਕੇ ਅਸੀਂ ਆਪਣਾ ਹਲਕਾ ਸਾਹਨੇਵਾਲ ਦਾ ਵੀ ਵਿਕਾਸ ਕਰਾਵਾਂਗੇ। ਧੰਨਵਾਦ।
ਕੀ ਨਾਮ ਹੈ?
ਮੇਰਾ ਨਾਮ ਤੇਜਿੰਦਰ ਸਿੰਘ ਹੈ, ਮੈਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ 'ਚ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਸ਼ਾਂਤੀ ਵਿਹਾਰ ਪੰਚਾਇਤ ਵਿੱਚੋਂ ਬੜੇ ਸਾਡੇ ਮੋਹਤਬਰ ਬੰਦੇ ਅ, ਸਾਡੇ ਵੀਰ ਅਮਨ ਚੰਡੋਕ ਦੀ ਅਗਵਾਈ ਵਿੱਚ ਅੱਜ ਮਾਣਯੋਗ ਵਿਧਾਇਕ ਸਾਹਿਬ ਨੇ ਜੁਆਇਨ ਕਰਵਾਏ ਨੇ ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ ਤੇ ਉਮੀਦ ਕਰਦੇ ਹਾਂ ਪੰਜਾਬ ਦੀ ਤਰੱਕੀ ਲਈ ਤੇ ਆਪਣੇ ਇਲਾਕੇ ਦੀ ਤਰੱਕੀ ਲਈ ਇਸੇ ਇਸੇ ਤਰੀਕੇ ਨਾਲ ਕੰਮ ਕਰਦੇ ਰਹਿਣਗੇ।
ਮੈਂ ਹਰਦੀਪ ਸਿੰਘ ਸੋਢੀ, ਬਲਾਕ ਪ੍ਰਧਾਨ। ਅ- ਅੱਜ ਅਮਨ ਚੰਡੋਕ ਜੀ ਵੱਡੀ ਗਿਣਤੀ ਵਿੱਚ ਸ਼ਾਂਤੀ ਵਿਹਾਰ ਤੋਂ ਵਰਕਰ ਲੈ ਕੇ ਆਏ ਹਨ, ਜਿਨ੍ਹਾਂ ਨੇ ਆਮ ਪਾਰਟੀ ਅੱਜ ਜੁਆਇਨ ਕੀਤੀ ਹੈ ਐਮਐਲਏ ਸਾਹਿਬ ਦੇ ਪ੍ਰਧਾਨਗੀ ਹੇਠ। ਇਹ ਜੋ ਵੱਡਾ ਹੁੰਗਾਰਾ ਮਿਲਿਆ, ਕਿਉਂਕਿ ਐਮਐਲਏ ਸਾਹਿਬ ਜਾਂ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਜਨਤਾ ਫਟਾਫਟ ਆਮ ਪਾਰਟੀ ਸ਼ਾਮਲ ਹੋ ਰਹੀ ਹੈ। ਇਹ ਤੋਂ ਪਹਿਲਾਂ ਵੀ ਵੱਡੀ ਗਿਣਤੀ ਸ਼ਾਮਲ ਹੋਏ ਹਨ। ਆਉਣ ਵਾਲੇ ਸਮੇਂ ਵਿੱਚ ਵੱਡੀ ਗਿਣਤੀ ਵਿੱਚ ਇੱਕ ਵਧੀਆ ਇਹ ਪ- ਪਲੇਟਫਾਰਮ ਬਣੇਗਾ ਆਮ ਜਨਤਾ ਵਾਸਤੇ। ਆਮ ਆਦਮੀ ਪਾਰਟੀ ਉਹਨਾਂ ਦੀ ਕੰਮ ਕਰ ਸਕਦੀ ਹੈ। ਆਉਣ ਵਾਲੀਆਂ ਪੰਚਾਇਤ ਦੀਆਂ ਚੋਣਾਂ ਵਿੱਚ ਵੱਡੀ ਗਿਣਤੀ ਵਿੱਚ ਸਾਡੇ ਹੰਡਰਡ ਪਰਸੈਂਟ ਸਰਪੰਚ ਬਣਨਗੇ। ਬਹੁਤ ਵਧੀਆ ਵਾ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਅਤੇ ਇਹਨਾਂ ਨੂੰ ਬ- ਬਣਦਾ ਸਨਮਾਨ ਦਿੱਤਾ ਜਾਏਗਾ। ਵਾਹਿਗੁਰੂ ਖਾਲਸਾ।
ਟੀਮ ਜੈ ਭਾਰਤ। ਜਿਵੇਂ ਕਿ ਅੱਜ ਅਸੀਂ ਆਏ ਹਾਂ ਆਮ ਆਦਮੀ ਪਾਰਟੀ ਦੇ ਅਮਨ ਅਮਨ ਚੰਡੋਕ ਜੀ ਹੈਗੇ ਜੀ, ਜਿਨ੍ਹਾਂ ਨੇ ਸਾਨੂੰ ਜੁਆਇਨ ਕਰਵਾਇਆ ਆਮ ਆਦਮੀ ਪਾਰਟੀ। ਅਸੀਂ ਪੰਦਰਾਂ ਸਾਲਾਂ ਤੋਂ ਕਾਂਗਰਸ ਨਾਲ ਚੱਲਦੇ ਆ ਰਹੇ ਹਾਂ। ਯੂਥ ਸਾਰਾ ਇਕੱਠਾ ਕਰੀਦਾ, ਮਗਰ ਸਾਨੂੰ ਕੋਈ ਅੱਗੇ ਫਰੰਟ ਤੇ ਨਹੀਂ ਲਿਆਂਦਾ, ਪਿੱਛੇ ਬਿਠਾ ਦਿੰਦੇ ਆ, ਕੰਮ ਕੋਈ ਕਰਨਾ ਨਹੀਂ। ਕਦ ਫੋਨ ਕਰੀਏ ਤੇ ਸੋਚੋ। ਤੇ ਇਸ ਲਈ ਇਹ ਪਾਰਟੀ ਦਾ ਸਾਨੂੰ ਇਹ ਹੈਗਾ ਕਿ ਓਕੇ ਆ, ਮਤਲਬ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਤੇ ਅਮਨ ਚੰਡੋਕ ਜੀ ਦਾ ਬਹੁਤ ਧੰਨਵਾਦ।
ਜੈ ਭਾਰਤ। ਮੈਂ ਜੀ ਗੜਵਾਲ ਨੌਜਵਾਨ ਸਭਾ ਦਾ ਪ੍ਰਧਾਨ ਹਾਂ। ਮੇਰਾ ਐਨ ਜੀ ਓ ਪਿਛਲੇ ਪੰਦਰਾਂ ਸਾਲ ਤੋਂ ਚੱਲ ਰਿਹਾ ਤੇ ਅਸੀਂ ਇਹ ਐਨ ਜੀ ਓ ਪੰਜ ਸਾਲ ਹੋਏ ਆ ਰਜਿਸਟਰ ਕਰਾਏ ਨੂੰ। ਤੇ ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਅਮ- ਅਨੂ ਅਮਨ ਚੰਡੋਕ ਜੀ ਆ, ਉਹਨਾਂ ਦਾ ਮੈਂ ਪੂਰਾ ਧੰਨਵਾਦ ਕਰਦਾ ਕਿ ਉਹਨਾਂ ਨੇ ਪਾਰਟੀ 'ਚ ਸਾਨੂੰ ਸ਼ਾਮਿਲ ਕੀਤਾ ਹੈ। ਠੀਕ ਹੈ ਜੀ। ਤੇ ਅਸੀਂ ਪੰਦਰਾਂ ਸਾਲ ਕਾਂਗਰਸ ਪਾਰਟੀ ਨਾਲ ਲਾਏ ਆ ਤੇ ਉਹ ਪਾਰਟੀ ਅੱਜ ਅਸੀਂ ਤਾਂ ਛੱਡੀ ਹੈ ਕਿ ਉਸ ਪਾਰਟੀ ਨੇ ਸਾਡਾ ਮਾਨ ਸਨਮਾਨ ਨਹੀਂ ਕੀਤਾ, ਨਹੀਂ ਤਾਂ ਅਸੀਂ ਪੰਦਰਾਂ ਸਾਲ ਕਾਂਗਰਸ ਦੇ ਵਿੱਚ ਰਹੇ ਹਾਂ ਆਪਣੇ ਐਨ ਜੀ ਓ ਦੇ ਨਾਲ ਨਾਲ। ਤੇ ਮੈਂ ਹਰਦੀਪ ਸਿੰਘ ਮੁੰਡਿਆ ਜੀ ਐਮ ਐਲ ਏ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੂੰ ਵੀ ਉਹਨਾਂ ਨੇ ਸਾਡਾ ਕੁਛ ਸਾਨੂੰ ਦੇਖ ਕੇ ਹੀ ਆਪਣੇ ਨਾਲ ਜੋੜਿਆ ਹੋਣਾ, ਔਰ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਗੜਵਾਲ ਨੌਜਵਾਨ ਸਭਾ ਟੀਮ ਵੱਲੋਂ।